ਜਾਂਦੇ ਸਾਰ ਹੀ ਉਹਦੇ ਮਾਮੇ ਨੇ ਮੈਨੂੰ ਪੁਸ਼ ਕੀਤਾ, ਬੋਰਡ ਦੱਬ ਗਏ, ਮੇਰੀ ਦਸਤਾਰ ਉਤਰੀ। ਫਿਰ ਇਹਨਾਂ ਨੇ ਮੇਰੇ ਕੇਸ ਫੜ ਕੇ ਖਿੱਚ ਧੂ ਕੇ ਕਦੇ ਉੱਧਰ ਖਿੱਚੇ ਨੇ। ਵੀਡੀਓ ਮੈਂ ਦਿੱਤੀ ਹੈ, ਤੁਹਾਨੂੰ ਵੀ ਦਿੱਤੀ ਹੈ, ਇਹਨੂੰ ਜ਼ਰੂਰ ਚਲਾਈਓ ਨਾਲ। ਹੁਣ ਸਮਾਜ ਦੇ ਵਿੱਚ ਰਹਿੰਦੇ ਆ, ਜੇ ਫਿਰ ਆਪਾਂ ਸ਼ਸਤਰ ਕੱਢਣ ਦੀ ਗੱਲ ਕਰੀਏ, ਫਿਰ ਕਹਿਣਾ ਨਿਹੰਗ ਸਿੰਘ ਇੱਦਾਂ ਕਰਦੇ ਆ, ਨਿਹੰਗ ਸਿੰਘ ਉੱਦਾਂ ਕਰਦੇ ਆ। ਮੇਰੇ ਉੱਤੇ ਚੜ੍ਹ ਚੜ੍ਹ ਕੇ ਮਤਲਬ ਕਿ ਕੁੱਟਮਾਰ ਇੰਨੀ ਕੁ ਕੀਤੀ, ਕੜੇ ਮਾਰੇ ਮੇਰੇ ਸਾਰੇ ਇੱਥੇ, ਮਤਲਬ ਕਿ ਇੰਨਾ ਕੁ ਬੁਰਾ ਹਾਲ ਕੀਤਾ, ਭੰਨ ਤੋੜ ਪੂਰੀ ਕੀਤੀ ਇਹਨਾਂ ਨੇ, ਇੱਟਾਂ ਰੋੜੇ ਸਭ ਕੁਝ ਚਲਾਇਆ।
ਅਸੀਂ ਇੱਕ ਆਪਣੀ ਦੁਕਾਨ ਤੇ ਬੈਠੇ ਹਾਂ, ਜੋ ਸਾਡੇ ਨਾਲ ਚੱਲ ਕੇ ਆ ਕੇ ਘਟਨਾ ਵਾਪਰੀ ਹੈ, ਉਹਦੇ ਵਿੱਚ ਕਸੂਰਵਾਰ ਕੌਣ ਹੈ? ਉਹਦੇ ਵਿੱਚ ਅਸੀਂ ਕਿੱਥੇ ਕਸੂਰਵਾਰ ਹਾਂ? ਸਾਡੇ ਤੇ ਬਣਦੀ ਕਾਰਵਾਈ ਕਰੋ, ਜਿੱਥੇ ਉਹ ਨੇ ਤੇ ਉਹਨਾਂ ਦੀ ਕਰੋ। ਸਾਡੀ ਸਿਰਫ ਇੰਨੀ ਦਰਖਾਸਤ ਹੈ, ਜੋ ਮੌਕੇ ਤੇ ਸਵਾਰੀਆਂ ਨੇ ਬਿਆਨ ਦਿੱਤੇ ਨੇ, ਫੁਟੇਜ ਹੋਰ ਵੀ ਹੈਗੀ ਹੈ, ਤੁਹਾਨੂੰ ਮੈਂ ਦਿਖਾਊਂਗਾ। ਇੱਕ ਤਿਆਰ ਬਰ ਤਿਆਰ ਸਿੰਘ ਨੂੰ ਅਸੀਂ ਐਦਾਂ ਜਲੀਲ ਕਰ, ਐਦਾਂ ਮਿੱਟੀ 'ਚ ਰੋਲ ਨੇ ਉਹਦੇ ਕੇਸ, ਦਸਤਾਰ ਉਹਦੀ ਤੁਸੀਂ ਦੇਖੋਗੇ, ਦਸਤਾਰ ਉਹਦੀ ਪੈਰਾਂ 'ਚ ਰੋਲ ਰਹੇ ਆ। ਉਹ ਕਿੱਥੇ ਦਾ ਇਨਸਾਫ ਆ ਮਾਰਿਆ? ਜਿਸ ਤਰ੍ਹਾਂ ਉਹ ਮਾਰ ਰਹੇ ਸੀ ਤੇ ਉਹਨਾਂ ਨੇ ਇਹਨਾਂ ਨੂੰ ਜਾਨੋਂ ਮਾਰ ਦੇਣਾ ਸੀ। ਇੱਕ 1500 ਰੁਪਏ ਪਿੱਛੇ ਜਾਨੋਂ ਮਾਰਨ ਤੱਕ ਤਾਂ ਆ ਜਾਂਦੀ ਦੁਨੀਆ, ਇੱਥੇ ਤੱਕ ਬੈਠੇ ਆ, ਦੱਸੋ।
ਜੋ ਕਿ ਇਹਨਾਂ ਨੇ ਜਿਹੜੇ ਬੱਲੀ ਨਾਮ ਦਾ ਵਿਅਕਤੀ ਹੈ ਨਾ, ਉਹਦੇ ਮਾਮਾ ਮੇਰੀ ਪੱਗ ਵੀ ਲੈ ਕੇ ਗਿਆ ਇੱਕ, ਸਗੋਂ ਪੱਗ ਮਾਰਦਾ ਲਲਕਾਰੇ ਮਾਰਦਾ ਗਿਆ ਆ, ਕਿਉਂਕਿ ਮੈਨੂੰ ਪ੍ਰਸ਼ਾਸਨ ਨੇ ਫੜਿਆ ਹੋਇਆ ਸੀਗਾ। ਜਿੰਨੀ ਦੇਰ 'ਚ ਮੈਂ ਭੱਜਣ ਲਈ ਆਪਣੀ ਕੋਸ਼ਿਸ਼ ਕਰ ਰਿਹਾ ਸੀ, ਪ੍ਰਸ਼ਾਸਨ ਨੇ ਭੱਜਣ ਨਹੀਂ ਦਿੱਤਾ ਮੈਨੂੰ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਗੁੱਸਾ ਇੰਨਾ ਵੱਧ ਚੁੱਕਿਆ ਹੈ ਕਿ 1500 ਰੁਪਏ ਦੇ ਪਿੱਛੇ ਲੜਨ ਮਰਨ ਨੂੰ ਤਿਆਰ ਹੋ ਜਾਂਦੇ ਨੇ, ਭੰਨਤੋੜ ਕਰਦੇ ਨੇ। ਐਸਾ ਹੀ ਇੱਕ ਮਾਮਲਾ ਲੁਧਿਆਣਾ ਦੇ ਸਮਰਾਲਾ ਚੌਂਕ ਤੋਂ ਸਾਹਮਣੇ ਆਇਆ ਤੇ ਸ਼ਿੰਗਾਰ ਚੌਂਕੀ 'ਚ ਖੜੇ ਆ ਤੇ ਸਾਡੇ ਨਾਲ ਜਿਹੜੇ ਜਿਨ੍ਹਾਂ ਨਾਲ ਇਹ ਕੋਈ ਹੋਈ ਆ ਕੁੱਟਮਾਰ, ਤਾਂ ਅਸੀਂ ਉਹ ਵੀ ਬੰਦੇ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਨੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ੁਬੇਗ ਸਿੰਘ ਹੈ ਜੀ ਤੇ ਸਾਡਾ ਸਮਰਾਲਾ ਚੌਂਕ ਦਫ਼ਤਰ ਹੈ, ਜੋ ਕਿ ਅੱਜ ਮੈਂ ਹੁਣ ਸ਼ਿੰਗਾਰ ਚੌਂਕੀ ਦੇ ਵਿੱਚ ਆਇਆ। ਮਾਣਯੋਗ SHO ਸਾਹਿਬ, ਜਿਨ੍ਹਾਂ ਦਾ ਨਾਮ ਵਿਜੇ ਕੁਮਾਰ ਜੀ, ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਸਾਡੀ ਸੁਣਵਾਈ ਕੀਤੀ। ਇਹ ਯਕੀਨ ਦਿਵਾਇਆ ਕਿ ਜੋ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ ਅੱਜ ਸ਼ਾਮ ਤੱਕ।
ਐਕਚੁਅਲ 'ਚ ਸਿੰਘ ਸਾਹਿਬ, ਮੈਟਰ ਕੀ ਹੋਇਆ ਸੀਗਾ ਇਹ?
ਮੈਟਰ ਕੁਛ ਨਹੀਂ ਸਰ, ਮੇਰੇ ਫਰੈਂਡ ਹੀ ਸੀਗੇ ਇਹ, ਇਹਨਾਂ ਨਾਲ ਕੋਈ 1500 ਦਾ ਲੈਣ ਦੇਣ ਸੀਗਾ। ਜਦੋਂ ਮੈਂ ਮੰਗੇ, ਉਹ ਕਹਿੰਦੇ ਨਾ ਯਾਰੀ ਦੋਸਤੀ 'ਚ ਪੈਸਾ ਮਾੜਾ ਹੁੰਦਾ, ਪਰ ਆਪਾਂ ਕਹਿੰਦੇ ਚਲੋ ਕੋਈ ਨਹੀਂ, ਆਪਣੇ ਭਰਾ ਹੀ ਆ। 1500 ਸੀਗਾ, ਜਾਂਦੇ ਹੁੰਦੇ ਸੀ ਸਾਰੇ ਇਕੱਠੇ ਜਿੱਥੇ ਵੀ ਘੁੰਮਣ ਜਾਣਾ ਸੀ, ਮੈਂ ਲਾ ਦਿੰਦਾ ਹੁੰਦਾ ਸੀ, ਮੈਨੂੰ ਬਾਅਦ 'ਚੋਂ ਦੇ ਦਿੰਦੇ ਹੁੰਦੇ ਸੀ। ਮੈਂ ਕਿਹਾ ਹੁਣ ਅਨੰਦਪੁਰ ਸਾਹਿਬ ਜਾਣਾ ਆ, ਆਪਾਂ ਸਾਰੇ ਪੇਮੈਂਟ ਇਕੱਠੀ ਕਰ ਲੈਂਦੇ ਹਾਂ, ਫਿਰ ਆਪਾਂ ਸਾਰੇ ਇਕੱਠੇ ਹੋ ਕੇ ਚੱਲਣਾ ਹੈ। ਅਤੇ ਬਸ ਇਹ ਮੰਗਣ ਲੱਗੇ ਅਤੇ ਕਹਿੰਦਾ, ਮੈਂ ਇਹਨੂੰ ਫੋਨ ਕੀਤਾ ਕਰਨ ਨਾਮ ਦੇ ਵਿਅਕਤੀ ਨੂੰ, ਅਤੇ ਮੈਂ ਕਿਹਾ ਅੱਜ ਯਾਰ ਪੈਸੇ ਦੇ ਜੀ। ਕਹਿੰਦਾ ਤੇ ਮੈਂ 2-3 ਦਿਨ ਪਹਿਲਾਂ ਵੀ ਕਿਹਾ ਸੀ ਇਹਨੂੰ, ਕਹਿੰਦਾ ਅੱਜ ਤੈਨੂੰ ਪੈਸੇ ਹੀ ਦੇ ਕੇ ਜਾਣੇ ਹੈਗੇ ਆ। ਬੜੇ ਰੂਡ ਜਿਹੇ ਨਾਲ ਬੋਲਿਆ। ਮੈਂ ਕਿਹਾ ਦੇ ਜਾ ਭਰਾ। ਜਦੋਂ ਆਇਆ, ਇਹਦੇ ਨਾਲ ਇੱਕ ਬੱਲੀ ਨਾਮ ਦਾ ਵਿਅਕਤੀ ਆਇਆ, ਇਹਦਾ ਭਰਾ ਆ, ਚਾਚੇ ਦਾ ਮੁੰਡਾ।
ਇਹਨੇ ਵੀ ਫੋਨ ਕਰਕੇ, ਇਹਨੇ ਫਿਰ ਮੈਨੂੰ ਇੱਦਾਂ ਉਂਗਲ ਕਰਕੇ ਮੇਰੇ ਵੱਲ ਕਿਹਾ, ਕਹਿੰਦਾ ਤੈਨੂੰ ਪੈਸੇ ਚਾਹੀਦੇ ਆ? ਮੈਂ ਕਿਹਾ ਹਾਂ ਭਰਾ, ਪੈਸੇ ਹੀ ਚਾਹੀਦੇ ਆ, ਤੂੰ ਦੇ ਜਾ ਅੱਜ। ਅਤੇ ਕਹਿੰਦਾ ਖੜ੍ਹ ਫਿਰ, ਅੱਜ ਤੈਨੂੰ ਪੈਸੇ ਹੀ ਦੇ ਕੇ ਜਾਣੇ ਹੈਗੇ ਆ। ਇਹਨੇ ਆਪਣੇ ਡੈਡੀ ਨੂੰ, ਮਾਮਿਆਂ ਨੂੰ, ਯਾਰੀ ਦੋਸਤੀ ਸਾਰੇ ਨੂੰ ਫੋਨ ਫੋਨ ਕਰਕੇ ਮੈਂ ਕਿਹਾ ਆਉਂਦੇ ਸਾਰ ਚਲੋ ਯਾਰੀ ਦੋਸਤੀ ਆ ਕੇ ਪੁੱਛਣਗੇ। ਮੈਂ ਆਪਣੇ ਧਿਆਨ ਦੇ ਵਿੱਚ ਇੱਦਾਂ ਗੱਲ ਕਰ ਰਿਹਾ ਸੀ, ਆਉਂਦੇ ਸਾਰ ਹੀ ਉਹਦੇ ਮਾਮੇ ਨੇ ਮੈਨੂੰ ਪੁਸ਼ ਕੀਤਾ, ਬਹੁਤ ਦੱਬ ਗਏ, ਮੇਰੀ ਦਸਤਾਰ ਉਤਰੀ। ਫਿਰ ਇਹਨਾਂ ਨੇ ਮੇਰੇ ਕੇਸ ਫੜ ਕੇ ਖਿੱਚ ਧੂ ਕੇ ਕਦੇ ਉੱਧਰ ਖਿੱਚੇ ਨੇ। ਵੀਡੀਓ ਮੈਂ ਦਿੱਤੀ ਹੈ, ਤੁਹਾਨੂੰ ਵੀ ਦਿੱਤੀ, ਇਹਨੂੰ ਜ਼ਰੂਰ ਚਲਾਈਓ ਨਾਲ, ਕਿਉਂਕਿ ਬਹੁਤ ਇਹ ਸਿਲਸਿਲਾ ਚੱਲ ਰਿਹਾ। ਕਿਉਂਕਿ ਆਪਾਂ ਜੇ ਹੁਣ ਸਮਾਜ ਦੇ ਵਿੱਚ ਰਹਿੰਦੇ ਹਾਂ, ਜੇ ਫਿਰ ਆਪਾਂ ਸ਼ਸਤਰ ਕੱਢਣ ਦੀ ਗੱਲ ਕਰੀਏ, ਫਿਰ ਕਹਿਣਾ ਨਿਹੰਗ ਸਿੰਘ ਇੱਦਾਂ ਕਰਦੇ ਆ, ਨਿਹੰਗ ਸਿੰਘ ਉੱਦਾਂ ਕਰਦੇ ਆ। ਆਪਾਂ ਬੜੇ ਸਤਿਕਾਰਯੋਗ ਨਾਲ ਗੱਲ ਕਰਨ ਦੀ ਇਹਨਾਂ ਨਾਲ ਕੋਸ਼ਿਸ਼ ਕੀਤੀ, ਪਰ ਇਹਨਾਂ ਨੇ ਸਿੱਧਾ ਹੀ ਆਉਂਦੇ ਹੋਏ ਇਹਨਾਂ ਨੇ ਤਾਬੜਤੋੜ ਸਭ ਕੁਛ ਮੇਰੇ ਕੇਸਾਂ ਨੂੰ ਫੜ ਫੜ ਕੇ ਕਦੇ ਉੱਧਰ ਜਾ ਰਹੇ ਨੇ, ਕਦੇ ਉੱਧਰ ਜਾ ਰਹੇ ਨੇ। ਬੜਾ ਮਤਲਬ ਕਿ ਲੰਮੇ ਪੈ ਪੈ ਕੇ ਇਹਨਾਂ ਨੇ ਮੇਰੇ ਉੱਤੇ ਚੜ੍ਹ ਚੜ੍ਹ ਕੇ ਮਤਲਬ ਕਿ ਕੁੱਟਮਾਰ ਇੰਨੀ ਕੁ ਕੀਤੀ, ਕੜੇ ਮਾਰੇ ਮੇਰੇ ਸਾਰੇ ਇੱਥੇ, ਮਤਲਬ ਕਿ ਇੰਨਾ ਕੁ ਬੁਰਾ ਹਾਲ ਕੀਤਾ।
ਭੰਨ ਤੋੜ ਵੀ ਕੀਤੀ ਹੈ?
ਭੰਨ ਤੋੜ ਪੂਰੀ ਕੀਤੀ ਇਹਨਾਂ ਨੇ, ਇੱਟਾਂ ਰੋੜੇ ਸਭ ਕੁਝ ਚਲਾਇਆ। ਫਿਰ
ਤੇ ਹੁਣ ਕੀ ਮੰਗ ਹੈ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਆ, ਇਹਨਾਂ 'ਤੇ ਬਣਦੀਆਂ ਕਾਰਵਾਈਆਂ ਕਰਨ, ਜੋ ਵੀ ਬਣਦੀ ਕਾਰਵਾਈ ਆ। ਬੜੀ ਸਤਿਕਾਰਯੋਗ SHO ਸਾਹਿਬ ਨੇ ਯਕੀਨ ਦਿਵਾਇਆ ਕਿ ਤੁਹਾਡੇ ਨਾਲ ਖੜ੍ਹੇ ਆ, ਬਣਦੀਆਂ ਕਾਰਵਾਈਆਂ ਜੋ ਹੋਣਗੀਆਂ ਕਰਾਂਗੇ।
ਚਲੋ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਤੇਜਿੰਦਰ ਸਿੰਘ ਹੈ ਜੀ।
ਤੇਜਿੰਦਰ ਜੀ, ਕੀ ਸੀਗਾ ਮਾਮਲਾ ਇਹ ਤੇ ਫਿਰ ਕਿੱਦਾਂ ਹੋਇਆ ਤੇ ਵੀ ਇਹਦੇ ਵਿੱਚ ਕਿਸੇ ਨੇ ਕੋਈ ਰੋਕਣ ਦੀ ਕੋਈ ਗੱਲ ਨਹੀਂ ਕੀਤੀ ਜਾਂ ਕਿੱਦਾਂ?
ਦੇਖੋ ਵੀਰੇ, ਜਦੋਂ ਇੱਕ ਬੰਦੇ ਨੂੰ ਇੰਨੇ ਜਾਣੇ ਇਕੱਠੇ ਪੈ ਜਾਣਗੇ, ਦੂਸਰਾ ਬੰਦਾ ਡਰ ਹੀ ਜਾਂਦਾ। ਮੈਂ ਮੌਕੇ ਤੇ ਸੀਗਾ ਨਹੀਂ, ਮੇਰਾ ਹੀ ਦਫ਼ਤਰ ਹੈ, ਮੇਰੇ ਨਾਲ ਹੈ ਪਾਰਟਨਰ ਹੈ ਸ਼ੁਬੇਗ ਸਿੰਘ। ਤੇ ਜਦੋਂ ਇਕੱਲੇ ਨੂੰ ਇਹ ਪੰਜ ਸੱਤ ਜਾਣੇ ਪਏ ਹੋਏ ਨੇ, ਇਕੱਲੇ ਨੂੰ ਇਹਨਾਂ ਨੂੰ ਕੇਸਾਂ ਤੋਂ ਫੜਿਆ ਹੋਇਆ, ਜਦ ਤੱਕ ਮੈਨੂੰ ਆਲੇ ਦੁਆਲੇ ਤੋਂ ਕਾਲ ਆਈ ਹੈ ਤਾਂ ਤਦ ਤੱਕ ਕਾਫੀ ਮਾਮਲਾ ਨਿਪਟ ਚੁੱਕਾ ਸੀਗਾ ਤੇ ਵੀ ਜਾ ਚੁੱਕੇ ਸੀ, ਆਪਣਾ ਦਵਾਈਆਂ ਪੱਟੀਆਂ ਕਰਾਉਣ ਨਿਕਲ ਗਏ ਸੀ, ਉਹ ਵੀ ਚਲੇ ਗਏ। ਤੇ ਜੋ ਵੀ ਦੇਖਿਆ, ਬਾਕੀ ਮੇਨ ਜਿਹੜੀ ਕਹਾਣੀ ਇਹ ਹੈ ਕਿ ਗੁੰਡਾਗਰਦੀ ਜਿਹੜਾ ਆਪਣਾ ਲੁਧਿਆਣੇ ਸ਼ਹਿਰ ਦੇ ਵਿੱਚ ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ।
ਸਹਿਣਸ਼ੀਲਤਾ ਵੀ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਨੌਜਵਾਨਾਂ 'ਚ।
ਬਿਲਕੁਲ ਹੈਗੀ, ਬਿਲਕੁਲ ਜੀ, ਪਿੱਛੇ ਸ਼ਹਿ ਹੈਗੀ ਹੈ, ਬੜੇ ਬੰਦੇ ਵੱਡਿਆਂ ਦੀ ਹੈਗੀ ਹੈ। ਕਈ ਫੋਨ ਆ ਚੁੱਕੇ ਨੇ ਮੈਨੂੰ, ਸਮਝੌਤੇ ਲਈ ਕਰੋ ਜੀ, ਇੱਦਾਂ ਨਾ ਕਰੋ ਜੀ, ਉੱਦਾਂ। ਆਪਾਂ ਉਸ ਚੀਜ਼ਾਂ ਨੂੰ ਸਾਰੇ ਸਾਈਡ 'ਤੇ ਰੱਖ ਕੇ ਆਪਾਂ ਸਿੱਧਾ ਦਰਖਾਸਤ ਲੈ ਕੇ ਆਏ ਹਾਂ ਕਾਨੂੰਨ ਦੇ ਕੋਲ, ਠੀਕ ਹੈ। ਕਾਨੂੰਨ ਜੋ ਕਰੇਗਾ ਸਾਨੂੰ ਮਨਜ਼ੂਰ ਹੈ, ਪਰ ਸਾਨੂੰ ਇਹ ਵੀ ਉਹ ਵਿਸ਼ਵਾਸ ਦਿਲਾਇਆ ਜਾਵੇ ਜੋ ਸਾਡੇ ਨਾਲ ਘਟਨਾ ਵਾਪਰੀ, ਅਸੀਂ ਇੱਕ ਆਪਣੇ ਦੁਕਾਨ 'ਤੇ ਬੈਠੇ ਹਾਂ, ਜੋ ਸਾਡੇ ਨਾਲ ਚੱਲ ਕੇ ਆ ਕੇ ਘਟਨਾ ਵਾਪਰੀ ਹੈ, ਉਹਦੇ ਵਿੱਚ ਕਸੂਰਵਾਰ ਕੌਣ ਹੈ? ਉਹਦੇ ਵਿੱਚ ਅਸੀਂ ਕਿੱਥੇ ਕਸੂਰਵਾਰ ਹਾਂ? ਸਾਡੇ 'ਤੇ ਬਣਦੀ ਕਾਰਵਾਈ ਕਰੋ, ਜਿੱਥੇ ਉਹ ਨੇ ਤੇ ਉਹਨਾਂ ਦੀ ਕਰੋ। ਸਾਡੀ ਸਿਰਫ ਇੰਨੀ ਦਰਖਾਸਤ ਹੈ। ਜੋ ਮੌਕੇ 'ਤੇ ਸਵਾਰੀਆਂ ਨੇ ਬਿਆਨ ਦਿੱਤੇ ਨੇ, ਫੁਟੇਜ ਹੋਰ ਵੀ ਹੈਗੀ ਹੈ, ਤੁਹਾਨੂੰ ਮੈਂ ਦਿਖਾਊਂਗਾ। ਇੱਕ ਤਿਆਰ ਬਰ ਤਿਆਰ ਸਿੰਘ ਨੂੰ ਅਸੀਂ ਇੱਦਾਂ ਜਲੀਲ ਕਰ, ਇੱਦਾਂ ਮਿੱਟੀ 'ਚ ਰੋਲ ਨੇ ਉਹਦੇ ਕੇਸ, ਦਸਤਾਰ ਉਹਦੀ ਤੁਸੀਂ ਦੇਖੋਗੇ, ਦਸਤਾਰ ਉਹਦੀ ਪੈਰਾਂ 'ਚ ਰੋਲ ਰਹੇ ਆ। ਉਹ ਕਿੱਥੇ ਦਾ ਇਨਸਾਫ ਆ ਮਹਾਰਾਜ?
ਕੀ ਕਾਰਵਾਈ ਕੀਤੀ ਹੈ ਹੁਣ ਇਹਨਾਂ ਪੁਲਿਸ ਨੇ?
ਫਿਲਹਾਲ ਮਹਾਰਾਜ ਸਾਨੂੰ ਤਾਂ ਸਿਰਫ ਜੋ ਇਹਨਾਂ ਨੇ ਕਿਹਾ ਬਿਆਨ ਅਸੀਂ ਲਿਖਾਤੇ ਨੇ, ਕਹਿੰਦੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਸ਼ਾਮ ਤੱਕ ਤੁਹਾਨੂੰ ਦੱਸਾਂਗੇ। ਕੱਲ੍ਹ ਦੇ ਫੋਨ ਆ ਰਹੇ ਸੀ, ਅੱਜ ਅਸੀਂ ਲਿਖਾਤੀ ਦਰਖਾਸਤ। ਬਾਕੀ ਦੇਖੋ ਸ਼ਾਮ ਤੱਕ ਸਾਨੂੰ ਕੀ ਮਿਲਦਾ ਉਹਨਾਂ ਵੱਲੋਂ ਜਵਾਬ। ਵਿਜੇ ਕੁਮਾਰ ਜੀ ਨੇ SHO ਬੜੀ ਵਧੀਆ ਢੰਗ ਨਾਲ ਗੱਲ ਕੀਤੀ, ਉਹਨਾਂ ਨੇ ਬਹੁਤ ਨਰਮਾਈ ਨਾਲ ਗੱਲ ਸੁਣੀ ਸਾਡੀ ਤੇ ਉਹਨਾਂ ਨੇ ਦੱਸਿਆ, ਉਹਨਾਂ ਨੇ ਖੁਦ ਹੀ ਦੱਸਿਆ ਕਿ ਜਿਵੇਂ ਇਹਨਾਂ ਨੇ ਜਵਾਬੀ ਹਮਲਾ ਨਾ ਕਰਦੇ ਉਹਨਾਂ ਤੇ, ਜਿਸ ਤਰ੍ਹਾਂ ਉਹ ਮਾਰ ਰਹੇ ਸੀ ਤੇ ਉਹਨਾਂ ਨੇ ਇਹਨਾਂ ਨੂੰ ਜਾਨੋਂ ਮਾਰ ਦੇਣਾ ਸੀ। ਇੱਕ 1500 ਰੁਪਏ ਪਿੱਛੇ ਜਾਨੋਂ ਮਾਰਨ ਤੱਕ ਤਾਂ ਆ ਜਾਂਦੀ ਦੁਨੀਆ, ਇੱਥੇ ਤੱਕ ਬੈਠੇ ਆ, ਦੱਸੋ।
ਕੀ ਕਹਿਣਾ ਚਾਹੁੰਦੇ ਹੋ?
ਜੋ ਕਿ ਇਹਨਾਂ ਨੇ ਜਿਹੜੇ ਬੱਲੀ ਨਾਮ ਦਾ ਵਿਅਕਤੀ ਹੈ ਨਾ, ਉਹਦੇ ਮਾਮਾ ਮੇਰੀ ਪੱਗ ਵੀ ਲੈ ਕੇ ਗਿਆ ਇੱਕ, ਸਗੋਂ ਪੱਗ ਮਾਰਦਾ ਲਲਕਾਰੇ ਮਾਰਦਾ ਗਿਆ ਆ, ਕਿਉਂਕਿ ਮੈਨੂੰ ਪ੍ਰਸ਼ਾਸਨ ਨੇ ਫੜਿਆ ਹੋਇਆ ਸੀਗਾ। ਜਿੰਨੀ ਦੇਰ 'ਚ ਮੈਂ ਭੱਜਣ ਲਈ ਆਪਣੀ ਕੋਸ਼ਿਸ਼ ਕਰ ਰਿਹਾ ਸੀ, ਪ੍ਰਸ਼ਾਸਨ ਨੇ ਭੱਜਣ ਨਹੀਂ ਦਿੱਤਾ ਮੈਨੂੰ ਅਤੇ ਮੇਰੀ ਪੱਗ ਲੈ ਕੇ ਕਹਿੰਦਾ, ਤੇਰੀ ਪੱਗ ਲੈ ਕੇ ਚੱਲੇ ਹਾਂ, ਤੇਰੀ ਭਾਜੀ ਇੱਥੇ ਤੱਕ ਹੀ ਰਹਿਣੀ ਹੈ ਤੇਰੀ। ਕਹਿੰਦਾ ਜੇ ਲੈ ਕੇ ਜਾ ਸਕਦਾ ਤਾਂ ਲੈ ਜਾ। ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈਆਂ ਕੀਤੀਆਂ ਜਾਣ। ਬਾਕੀ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਇਸ ਟਾਈਮ ਬਿਜ਼ੀ, ਸਾਰੇ ਤੁਹਾਨੂੰ ਪਤਾ ਹੋਲੇ ਮਹੱਲੇ 'ਤੇ ਸਾਰੀਆਂ ਗਈਆਂ ਹੋਈਆਂ। ਮੈਂ ਸਾਰਿਆਂ ਨੂੰ ਕੋਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਈਆਂ ਨਾਲ ਕੋਲ 'ਤੇ ਗੱਲ ਹੋ ਗਈ ਹੈ। ਬਾਕੀ 16 ਤਰੀਕ ਜਾਂ 15 ਤਰੀਕ ਤੱਕ ਉਹਨਾਂ ਨੇ ਆ ਜਾਣਾ ਹੈ। ਫਿਰ ਜਿੱਦਾਂ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਕਹਿਣਗੀਆਂ ਉੱਦਾਂ ਕਰ ਲਾਂਗੇ ਆਪਾਂ।
ਸੋ ਨੌਜਵਾਨਾਂ ਦੇ ਵਿੱਚ ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ ਹੈ। ਤੁਸੀਂ ਦੇਖ ਹੀ ਲਿਆ, ਸੀਸੀਟੀਵੀ ਵੀ ਨਾਲ ਚੱਲ ਰਹੀ ਹੈ, ਕਿਸ ਤਰ੍ਹਾਂ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਵਿੱਚ ਦਿਖਾਈ ਦੇ ਰਿਹਾ ਹੈ। ਸ਼ਰੇਆਮ ਜਿਹੜੇ ਹੈਗੇ ਆ ਨਿਹੰਗ ਸਿੰਘ ਦੀ ਪੱਗ ਨੂੰ ਉਛਾਲਿਆ ਜਾ ਰਿਹਾ ਆ। ਸੋ ਹੁਣ ਦੇਖਣਾ ਇਹ ਹੋਵੇਗਾ ਵੀ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ। ਅਸੀਂ ਜਾਂਚ ਅਧਿਕਾਰੀ ਨਾਲ ਵੀ ਗੱਲਬਾਤ ਕਰਵਾਵਾਂਗੇ ਤੁਹਾਡੀ। ਸਾਡੇ ਨਾਲ ਜਾਂਚ ਅਧਿਕਾਰੀ ਵੀ ਮੌਜੂਦ ਨੇ ਤੇ ਦੇਖ ਲੈਂਦੇ ਆ ਵੀ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਹੋਈ ਹੈ। ਸਰ, ਜਿਹੜੀ ਇਹ ਨਿਹੰਗ ਸਿੰਘ ਦੀ ਕੋਈ ਕੁੱਟਮਾਰ ਹੋਈ ਹੈ ਤੇ ਇਹਦੇ ਵਿੱਚ ਕੀ ਕਾਰਵਾਈ ਹੋ ਰਹੀ ਹੈ?
ਸਰ, ਇਹਦੀ ਨਿਹੰਗ ਸਿੰਘ ਦੀ ਸਟੇਟਮੈਂਟ ਲੈ ਲਈ ਆ। ਸਟੇਟਮੈਂਟ ਲੈ ਕੇ ਤੇ FIR ਕਰ ਰਹੇ ਆ ਸਰ।
ਤੇ ਇਹਦੇ 'ਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਜਾਂ ਕਿੱਦਾਂ?
ਨਹੀਂ ਨਹੀਂ ਸਰ, ਹਜੇ ਨਹੀਂ, ਤਾਂ FIR ਤੋਂ ਬਾਅਦ ਗ੍ਰਿਫਤਾਰੀ ਪਾਵਾਂਗੇ।
ਠੀਕ ਹੈ ਜੀ। ਪੁਲਿਸ ਨੇ ਆਰੋਪੀਆਂ ਦੇ ਖਿਲਾਫ ਜਿਹੜਾ ਹੈਗਾ ਉਹ ਮਾਮਲਾ ਦਰਜ ਕਰਨ ਦੀ ਤਿਆਰੀ ਕਰ ਲਈ ਹੈ ਤੇ ਆਰੋਪੀਆਂ ਨੂੰ ਦੱਸਿਆ ਜਾ ਰਿਹਾ ਵੀ ਜਲਦ ਗ੍ਰਿਫਤਾਰ ਕੀਤਾ ਜਾਊਗਾ, ਕਿਉਂਕਿ ਜਿਹੜੇ ਪੀੜਤ ਲੋਕ ਸੀਗੇ ਉਹਨਾਂ ਨੇ ਐਮਐਲਆਰ ਕਟਾਈ ਸੀ। ਐਮਐਲਆਰ ਕਟਾਉਣ ਤੋਂ ਬਾਅਦ ਉਹ ਥਾਣੇ ਵਿੱਚ ਦਰਖਾਸਤ ਦਿੱਤੀ ਸੀ। ਦਰਖਾਸਤ ਤੋਂ ਬਾਅਦ ਜਿਹੜੇ ਜਾਂਚ ਅਧਿਕਾਰੀ ਸੀ ਹਰਜੀਤ ਸਿੰਘ, ਉਹਨਾਂ ਦਾ ਕਹਿਣਾ ਇਹ ਹੈ ਵੀ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜਾ ਹੈਗਾ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਪੀੜਤ ਆ ਉਹਨਾਂ ਦਾ ਬਿਆਨ ਲਿਖ ਲਿਆ ਗਿਆ ਹੈ ਤੇ ਜਲਦ ਹੀ ਜਿਹੜਾ ਹੈਗਾ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਵੀ ਜਿਹੜੇ ਆਰੋਪੀ ਨੇ ਉਹ ਕਦੋਂ ਤੱਕ ਪੁਲਿਸ ਦੀ ਗ੍ਰਿਫਤ 'ਚ ਆਉਂਦੇ ਨੇ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਜਿਹੜੇ ਵਿਚਾਰ ਨੇ ਸਭਿਆ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.